ਬੁਰਾ ਫਸਿਆ ਆ ਰੰਧਾਵਾ, ਫੜੀ ਗਈ ਵੋਟਾਂ ਲੈਣ ਲਈ ਵੰਡਣ ਵਾਲੀ ਸ਼ਰਾਬ। ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਮਾਰ ਲਿਆ ਛਾਪਾ। ਘਟਨਾ ਹਲਕਾ ਡੇਰਾ ਬਾਬਾ ਨਾਨਕ ਬਖਸ਼ੀਵਾਲ ਦੀ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਗੁਰਦੀਪ ਸਿੰਘ ਰੰਧਾਵਾ ਤੇ ਕਾਂਗਰਸ ਪਾਰਟੀ ਦੇ ਸੁੱਖੀ ਰੰਧਾਵਾ ਦਾ ਹਲਕਾ ਪੈਂਦਾ ਹੈ। ਇੱਕ ਬਿਨਾਂ ਨੰਬਰੀ ਗੱਡੀ ਵੀ ਫੜੀ ਗਈ, ਜਿਸ ਵਿੱਚ ਸ਼ਰਾਬ ਦੀਆਂ ਪੇਟੀਆਂ ਪਾਈਆਂ ਗਈਆਂ। ਪਿੰਡ ਦੇ ਸਰਪੰਚ, ਜੋ ਕਿ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦਾ ਹੈ, ਤੇ ਲੱਗੇ ਵੱਡੇ ਇਲਜ਼ਾਮ। ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਸਟੋਰ ਰੂਮ 'ਚ ਰੱਖੀ ਵੋਟਰਾਂ ਨੂੰ ਪਿਆਉਣ ਵਾਸਤੇ ਲਿਆਂਦੀ ਗਈ ਸ਼ਰਾਬ ਵੀ ਦਿਖਾਈ। ਇੱਕ ਆਇਡੈਂਟੀ ਕਾਰਡ, ਜੋ ਸ਼ਾਇਦ ਦੇਖਣ ਨੂੰ ਜਾਅਲੀ ਲੱਗਦਾ ਹੈ, ਬਣਾਇਆ ਹੋਇਆ ਮਿਲਿਆ। ਆਓ ਦੇਖਦੇ ਹਾਂ ਆਮ ਆਦਮੀ ਪਾਰਟੀ ਦੇ ਗੁਰਦੀਪ ਸਿੰਘ ਰੰਧਾਵਾ ਨੇ ਮੌਕੇ ਤੇ ਕੀ ਆਖਿਆ।
ਗੱਡੀ ਹੈ, ਇਹਦਾ ਨੰਬਰ ਵੀ ਹੈ ਨਹੀਂ। ਆਹ ਸੁੱਖੀ ਰੰਧਾਵੇ ਦੀ ਗੱਡੀ ਜੀ, ਵੇਖ ਲਓ ਜੀ, ਆਹ ਗੱਡੀ ਏ, ਆਹ ਜੀ ਸੁੱਖੀ ਰੰਧਾਵਾ ਤੇ ਉਹਦਾ ਮੁੰਡਾ, ਤੇ ਆਹ ਉਹਨਾਂ ਦੀ ਵਿਰਾਸਤ ਜੀ। ਆਹ ਗੱਡੀ ਦੀ ਨੰਬਰ ਹੈ ਨਹੀਂ ਹੈ। ਇੱਧਰ ਸਟੋਰ ਰੂਮ ਵੇਖੀਏ, ਇੱਧਰ ਵੀ ਵਿਰਾਸਤ ਪੂਰੀ ਹੈ। ਲਓ ਜੀ, ਪਹਿਲੀ ਵਿਰਾਸਤ ਕਿੰਗਸ ਗੋਲਡ। ਇੰਨਾ ਮਾੜਾ ਹਾਲ ਪੰਜਾਬ ਦਾ ਕੀਤਾ ਗਿਆ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ।
ਅੱਜ ਪਿੰਡ ਬਖਸ਼ੀਵਾਲ 'ਚ ਮੇਰੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ ਸੀਗੇ, ਉਹਨਾਂ ਨੇ ਪਤਾ ਲੱਗਾ ਕਿ ਇਸ ਪਿੰਡ 'ਚ ਕਾਂਗਰਸ ਵਾਲਿਆਂ ਦੀ ਸ਼ਰਾਬ ਲੱਥਣ ਡਈ ਹੈ। ਉਹਨਾਂ ਮੌਕੇ ਤੇ ਜਾ ਕੇ ਦੇਖਿਆ, ਇੱਕ ਘਰ ਦੇ ਵਿੱਚ ਲਗਭਗ 50 ਪੇਟੀਆਂ ਸ਼ਰਾਬ ਸੀਗੀ। ਇੱਕ ਉੱਥੇ ਗੱਡੀ ਵੀ ਜਿਹੜੀ ਮੌਕੇ ਤੋਂ ਮਿਲੀ ਆ, ਉਹ ਗੱਡੀ ਇੱਕ ਸਰਪੰਚ ਦੀ ਆ, ਗੁਰਦਿਆਲ ਸਿੰਘ ਸਰਪੰਚ ਵਾ ਪਿੰਡ ਦੋਸਤਪੁਰੇ ਦਾ, ਉਹਦੀ ਗੱਡੀ ਆ। ਉਹਦੀ ਗੱਡੀ 'ਚੋਂ ਆਧਾਰ ਕਾਰਡ ਮਿਲਿਆ ਤੇ ਨਾਲ 50 ਪੇਟੀਆਂ ਸ਼ਰਾਬ ਉੱਥੇ ਕੋਈ ਕੁਲਦੀਪ ਸਿੰਘ ਦੇ ਨਾਂ ਦਾ ਬੰਦਾ ਜਿਹਦੇ ਘਰੋਂ ਮਿਲੀ ਆ। ਮੈਂ ਜਿਹੜਾ ਇੱਥੇ ਡਿਪਟੀ ਚੀਫ ਮਿਨਿਸਟਰ ਆਪਣੇ ਆਪ ਨੂੰ ਬੜਾ ਗੁਰੂ ਘਰ ਦਾ ਸੇਵਕ ਸਮਝਦਾ ਕਿ ਮੈਂ ਅੰਮ੍ਰਿਤਧਾਰੀ ਬੰਦਾ ਹਾਂ, ਉਹਨੂੰ ਅੰਮ੍ਰਿਤਧਾਰੀ ਨੂੰ ਪੁੱਛਣਾ ਚਾਹੀਦਾ, ਗੱਡੀ ਦੇ ਮਗਰ ਜਿਹੜਾ ਸਟਿੱਕਰ ਲੱਗਾ, ਉਹਦੇ ਉੱਤੇ ਸੁਖਜਿੰਦਰ ਰੰਧਾਵੇ ਦੀ, ਉਹਦੀ ਘਰ ਦੀ ਦੀ, ਉਹਦੇ ਬੇਟੇ ਦੀ ਫੋਟੋ ਗੱਡੀ ਦੇ ਮਗਰ ਲੱਗੀ ਹੈ। ਮੈਂ ਉਹਨੂੰ ਪੁੱਛਣਾ ਚਾਹੁੰਦਾ ਕਿ ਆਹ ਜਿਹੜੇ ਲੋਕਾਂ ਦੇ ਨਿਆਣੇ ਮਰਵਾਉਣ ਲੱਗਾ ਨਸ਼ਿਆਂ ਨਾਲ, ਇਹ ਤਾਂ ਤੈਨੂੰ ਇੱਕ ਦਿਨ ਜੋਖਾ ਕਰਨਾ ਪੈਣਾ। ਇਸ ਕਰਕੇ ਮੈਂ ਲੋਕਾਂ ਨੂੰ ਬੇਨਤੀ ਕਰਨਾ ਕਿ ਆਪਣੇ ਪਿੰਡਾਂ ਦੇ ਵਿੱਚ ਧਿਆਨ ਰੱਖੋ, ਠੀਕਰੀ ਪਹਿਰੇ ਲਾਓ। ਜੇ ਕਿਸੇ ਨੂੰ ਪਤਾ ਲੱਗਦਾ ਕਿ ਕੋਈ ਸ਼ਰਾਬ ਦੀ ਗੱਡੀ ਲੱਥਦੀ ਆ, ਉਹ ਮੈਨੂੰ ਫੋਨ ਕਰਕੇ ਸੱਦੋ, ਮੈਂ ਤੁਰੰਤ ਉੱਥੇ ਮੌਕੇ ਤੇ ਪਹੁੰਚਣ ਦੀ ਕੋਸ਼ਿਸ਼ ਕਰਾਂਗਾ। ਇਸ ਕਰਕੇ ਆ ਜਿਹੜੇ 2-3 ਦਿਨ ਲਏ ਨੇ ਨਾ, ਪਿਛਲੇ ਜੋ 22 ਹੋਇਆ, ਇਹਨੇ ਫਿਰ ਦੁਬਾਰਾ ਕਰਨਾ, ਇਸ ਕਰਕੇ ਇਹਨੂੰ ਕੰਟਰੋਲ ਕਰਨਾ ਬੜਾ
ਇਸ ਵੀਡੀਓ ਬਾਰੇ ਤੁਹਾਡੇ ਕੀ ਵਿਚਾਰ ਨੇ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ। ਸਾਡਾ YouTube channel subscribe ਜ਼ਰੂਰ ਕਰ ਲੈਣਾ ਤਾਂ ਜੋ ਅਗਲੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ।